Guru Granth Sahib ਦੀ ਬੇਅਦਬੀ ਹੋਈ ਨੂੰ ਚਾਰ ਮਹੀਨੇ ਹੋ ਗਏ ਤੇ ਜੀ। ਮੇਰੇ ਮੁੰਡੇ ਦੇ ਕੋਲੋਂ ਜੋਰਾ ਯਾਰ ਵੀ ਗਲਤੀ ਮਨਵਾਈ ਗਈ। ਅਸੀਂ ਇਨਸਾਫ ਦੇ ਵਾਸਤੇ ਨਿਹੰਗ ਸਿੰਘਾਂ ਦੇ ਕੋਲ ਗਏ ਹੁਸ਼ਿਆਰਪੁਰ ਵੀ ਸਾਡਾ ਇਨਸਾਫ ਕਰੋ। ਜਦ ਅਸੀਂ ਉਹਨਾਂ ਦੇ ਕੋਲ ਗਏ, ਉਹਨਾਂ ਨੇ ਪਿੰਡ ਦਾ ਟਾ- ਟਾਈਮ ਰੱਖ ਲਿਆ ਨੌਂ ਤਰੀਕ ਦਾ ਪਿੰਡ ਦੇ ਗੁਰਦੁਆਰੇ, ਉੱਥੇ ਉਹ ਆਏ ਨਹੀਂ ਹੈਗੇ। ਅੱਜ ਦਾ ਟਾਈਮ ਫੇਰ ਰੱਖ ਲਿਆ ਨਹੀਂ ਕੱਲ੍ਹ ਚਾਰ ਵਜੇ ਦਾ। ਤੇ ਅਸੀਂ ਉਹਨਾਂ ਨੂੰ ਕਿਹਾ ਸਰਬਜੀਤ ਸਿੰਘ ਖਾਲਸਾ ਨੂੰ ਵੀ ਇੱਥੇ ਇਹ ਰੌਲਾ ਪੈ ਸਕਦਾ, ਵੀ ਕਿਤੇ ਇਹ ਨਾ ਹੋਵੇ ਵੀ ਸਾਡੇ ਕੋਈ ਪੈ ਜਾਣ। ਚਲੋ ਜੀ, ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਤੇ ਅਸੀਂ ਉਹਦੇ ਕਹਿਣ ਤੇ ਉਹਦੇ ਨਾਲ ਚਲੇ ਗਏ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਕੁਛ ਨਹੀਂ। ਤਿੰਨੇ ਚਾਰੇ ਜਣੇ, ਇੱਕ ਮਾਂ- ਘਰ ਵਾਲੀ ਤੇ ਮੈਂ ਤੇ ਦੋਨੇ ਬੱਚੇ, ਅਸੀਂ ਚਾਰੇ ਜਣੇ ਉੱਥੇ ਗਏ। ਜਦ ਉੱਥੇ ਗੱਲਬਾਤ ਦੱਸੀ ਉਹਨਾਂ ਨੇ ਸਾਰੀ ਵੀ ਇੱਦਾਂ ਇੱਦਾਂ ਕਰਕੇ ਇਹਨਾਂ ਨੇ ਲਿਫਾਫੇ ਲੈ ਕੇ ਗਲਤੀ ਸਾਡੇ ਮੁੰਡੇ ਕੋਲੋਂ ਮਨਾਈ ਹੈ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਤੇ ਉਹਨਾਂ ਦੇ ਵਿੱਚ ਇੱਕ ਦੀਪ ਹੈ ਜੀ, ਇੱਕ ਪਿੰਡ ਦਾ ਹੀ ਬੰਦਾ ਹੋਰ ਹੋਰ ਹੈ ਜੀ, ਉਹਦਾ ਨਾਮ ਕੀ ਨਾਮ ਆ ਉਹਦਾ?
ਕਿਹੜਾ?
ਆਪਣੇ ਪਿੱਪਲੀ, ਆਪਣੇ ਸ਼ਹੀਦਾਂ ਦੇ ਵਾਲਾ।
ਜਤਿੰਦਰ ਸਿੰਘ।
ਨਹੀਂ ਨਹੀਂ, ਦੂਜਾ।
ਤਜਿੰਦਰ ਸਿੰਘ।
ਪਿੰਡ ਆਪਣੇ ਜਿਹੜਾ ਸ਼ਹੀਦਾਂ ਵਾਲਾ ਗੁਰਦੁਆਰਾ।
ਸੁਖਵਿੰਦਰ ਸਿੰਘ।
ਗੋ- ਜਿਹੜੇ ਕੋਠੀ ਵਾਲੇ ਆ।
ਕੋਠੀ ਵਾਲੇ ਕੌਣ? ਦਵਿੰਦਰ?
ਕੋਠੀ ਵਾਲੇ ਯਾਰ, ਜਿਹਦੇ ਨਾਲ ਕੋਠੀ ਹੈ, ਜਿਹਨਾਂ ਗੁਰਦੁਆਰਾ ਬਣਾਇਆ ਆਪਣੇ ਸ਼ਹੀਦਾਂ ਵਾਲਾ।
ਬਿੰਦਰੀ।
ਬਿੰਦਰੀ। ਬਿੰਦਰੀ ਨੇ ਗੋਲੀ ਦੇ ਫਾਇਰ ਚਲਾਏ ਆ ਜੀ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਉਹਨੇ ਗੋਲੀ ਚਲਾਈ ਸੀ, ਚਾਰ ਬੰਦਿਆਂ ਦੇ ਗੋਡਿਆਂ ਪੱਟਾਂ ਦੇ ਵਿੱਚ ਗੋਲੀਆਂ ਨਿਕਲੀਆਂ ਹੋਈਆਂ ਜੀ। ਤੇ ਉਹਦਾ ਹਿਸਾਬ ਕਿਤਾਬ ਹੋਣਾ ਇਹ ਚਾਹੀਦਾ ਜੀ। ਤੇ ਦੋ ਨਿਹੰਗ ਸਿੰਘਾਂ ਨੇ ਗੋਲੀਆਂ ਮਾਰੀਆਂ ਜੀ ਮੁੰਡੇ ਦੇ। ਮੇਰੇ ਵੀ ਮਾਰੀ ਦੀ, ਮੈਂ ਕੋਡਾ ਹੋ ਗਿਆ, ਤੇ ਮੁੰਡੇ ਦੇ ਬੱਖੀ ਦੇ ਵਿੱਚ ਗੋਲੀ ਮਾਰਤੀ ਉਹਨਾਂ ਨੇ।
ਨਿਹੰਗ ਸਿੰਘ ਜਤਿੰਦਰ ਸਿੰਘ ਖਾਲਸਾ ਪਿਪਲੀ ਸਾਹਿਬ।
ਹਾਂਜੀ, ਜਤਿੰਦਰ ਸਿੰਘ ਖਾਲਸਾ।
ਪਿਪਲੀ ਸਾਹਿਬ।
ਪਿੱਪਲੀ ਸਾਹਿਬ। ਖਾਲਸਾ ਨਹੀਂ ਜੀ, ਗਦਾਰ ਹੈ ਜੀ ਉਹ।
ਹਰਦਾਸਪੁਰ।
ਉਹਨੇ ਗੋਲੀ ਮਾਰੀ ਹੈ, ਮਰਵਾਈ ਹੈ ਜੀ ਉੱਥੇ ਬੁਲਾ ਕੇ, ਤੇ ਪੈਸੇ ਲੈ ਕੇ ਫੈਸਲੇ ਕਰਦਾ। ਜਿਹਨੂੰ ਦੇਖਦਾ ਉਹ ਬੁਲਾ ਕੇ ਆਪਣੇ ਡੇਰੇ ਦੇ ਵਿੱਚ ਕਿਤੇ ਕਿਸੇ ਦੇ ਛਿੱਤਰ ਮਾਰ ਦਿੰਦਾ, ਕਦੇ ਕਿਸੇ ਦੇ ਛਿੱਤਰ ਮਾਰ ਦਿੰਦਾ।
ਸਰ, ਨਿਹੰਗ ਨਿਹੰਗ ਵੱਲੋਂ ਕਹਿਣਾ ਆਇਆ ਕਿ ਪਹਿਲਾਂ ਪਿਸਟਲ ਕੱਢ ਕੇ ਤੁਸੀਂ ਗੋਲੀ ਚਲਾਈ ਆ।
ਅ- ਅਸੀਂ ਚਲਾਈਏ?
ਹਾਂਜੀ ਜੀ, ਉਹਨਾਂ ਦਾ ਇਹੀ ਬਿਆਨ ਆ ਜੀ।
ਸਾਡੇ ਕੋਲ ਕੋਈ ਪਿਸਟਲ ਨਹੀਂ ਸੀ, ਕੋਈ ਕੁਛ ਨਹੀਂ ਸੀ ਹੈਗਾ। ਸਾਡੀ ਇਨਕੁਆਇਰੀ ਕੀਤੀ ਜਾਵੇ, ਨਾ ਤਾਂ ਕੋਈ ਸਾਨੂੰ ਦਿਖਾਇਆ ਜਾਵੇ ਪਿਸਟਲ ਕਿਹੜਾ ਸੀ, ਸਾਡੇ ਕੋਲ ਕਿਹੜੀ ਗੋਲੀ ਸੀ। ਠੀਕ ਹੈ ਜੀ, ਅਸੀਂ ਕੋਈ ਗੋਲੀ ਨਹੀਂ ਚਲਾਈ, ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀ।
ਸਰ
ਇਹਨਾਂ ਨੇ ਆਪ ਜਦ ਅਸੀਂ ਗੇਟ ਤੇ ਬਾਹਰ ਹੋਏ, ਪਹਿਲਾਂ ਮੁੰਡੇ ਤੇ ਗੋਲੀ ਮਾਰੀ, ਫਿਰ ਮੇਰੇ ਮਾਰੀ। ਮੈਂ ਸਕਾਰਪੀਓ ਦੇ ਪਿਛਲੇ ਪਾਸੇ ਹੋ ਗਿਆ, ਸਕਾਰਪੀਓ ਦੇ ਉੱਪਰਲੇ ਪਾਸੇ ਦੀ ਗੋਲੀ ਨਿਕਲ ਗਈ ਉਹ।
ਸਰ ਇਨਸਾਫ ਦੀ ਗੁ- ਕੀ ਗੁਹਾਰ ਕਰਦੇ ਸਰਕਾਰ ਨੂੰ ਹੁਣ?
ਇਨਸਾਫ ਹੋਣਾ ਚਾਹੀਦਾ ਸਾਡੇ, ਜੋ ਸਾਡਾ ਹੱਕ ਹੈ ਸਾਨੂੰ ਮਿਲਣਾ ਚਾਹੀਦਾ। ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਪਿੰਡ ਵਾਲਿਆਂ ਨੇ ਕੀਤੀ ਆ, ਬਿੰਦਰੀ ਆ ਤੇ ਦੀਪ ਆ ਤੇ ਸਰਪੰਚ ਨਾਲ ਹੈ ਜੀ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਸੌ ਸਾਖੀ, ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨੀ, ਜਪਜੀ ਸਾਹਿਬ ਦਾ ਗੁਟਕਾ ਪਿੰਡ ਦੇ ਵਿੱਚ ਹੀ ਤਸਲੇ ਦੇ ਵਿੱਚ ਪਾ ਕੇ ਫੂਕ ਦਿੱਤਾ ਇਹਨਾਂ ਨੇ।
ਪਿੰਡ ਹਰਦਾਸਪੁਰ ਨਾ ਜੀ, ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ, ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ। ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਨ੍ਹਾਂ ਨੇ ਅਟੈਕ ਕੀਤਾ, ਹੋਰ ਵੀ ਜਥੇਬੰਦੀਆਂ ਅੱਗੋਂ ਤੁਰੇ ਫਿਰਦੇ ਸੀ, ਪਿੰਡ ਦਾ ਮਾਹੌਲ ਬਣਾ। ਅਸੀਂ ਕਿਹਾ ਵੀ ਚਲੋ ਸਾਡਾ ਉੱਥੇ ਸਥਾਨ ਆ ਤੇ ਉੱਥੇ ਸੱਦ ਕੇ ਤਾਂ ਸਾਰੀ ਸ਼ਾਂਤੀਪੂਰਵਕ ਰਾਜੀਨਾਮਾ ਕਰਾ ਦੇਣਾ।
ਜੀ।
ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਾਡੇ ਨਾਲ, ਦੂਜੀ ਧਿਰ ਨੇ।
ਜੀ।
ਤੇ ਅਸੀਂ ਜਦੋਂ ਗੱਲਬਾਤ ਕਰਦੇ, ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ, ਫਿਰ ਦੂਜੀ ਇੱਕ ਪੰਚਾਇਤ ਦੀ ਪੁੱਛਾਂਗੇ, ਤੀਜਾ ਗੁਰਦੁਆਰਾ ਕਮੇਟੀ ਦੀ ਪੁੱਛਾਂਗੇ, ਨਾ ਵੀ ਵੱਖ ਵੱਖ ਗੱਲਾਂ ਸੁਣ ਕੇ ਫੇਰ ਹੀ ਪਤਾ ਲੱਗਣਾ ਜੀ।
ਜੀ।
ਤੇ ਉਹਨਾਂ ਨੇ ਹਾਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲੜਨ ਕਿਰਪਾਨਾਂ ਕੱਢ ਲਈਆਂ, ਕਿਸੇ ਨੇ ਕਿਸੇ ਕੱਢ ਲਈ, ਦੋ ਤਿੰਨ ਸਿੰਘਾਂ ਦੇ ਦਬਦਬਾ ਮਾਰ ਦਿੱਤੀ। ਇੱਕ ਪਿਸਟਲ ਕੱਢ ਕੇ ਫਾਇਰ ਕਰਦੇ ਸਿੰਘਾਂ ਨੇ ਖੋਹ ਲਿਆ ਫਿਰ ਪਿਸਟਲ ਉਹਦਾ।
ਜੀ।
ਨ- ਨਜਾਇਜ਼ ਉਹ ਤੋਂ ਕੋਈ ਨੰਬਰ ਨੰਬਰ ਨਹੀਂ ਹੈਗਾ, ਉਹ ਪੁਲਿਸ ਨੂੰ ਦੇ ਦਿੱਤਾ ਸੀ।
ਅੱਛਾ ਬਾਬਾ ਜੀ,
ਬਾਬਾ, ਜਿਨ੍ਹਾਂ ਨੂੰ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਹਾਂਜੀ,
ਜਿਨ੍ਹਾਂ ਨੂੰ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਔਰ ਇੱਕ ਜਸਪ੍ਰੀਤ ਸਿੰਘ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਜਗਜੀਤ ਸਿੰਘ ਆ। ਇਹ ਇਹ ਜਸਪ੍ਰੀਤ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਆ ਇਹਦੇ ਜੀ। ਜਗਜੀਤ ਸਿੰਘ ਆ ਨਾਲ ਉਹਨਾਂ ਨਾਲ ਪੈਂਤੀ ਚਾਲੀ ਬੰਦੇ ਹੋਰ ਲੈ ਕੇ ਆਏ ਸੀ, ਪੰਜ ਸੱਤ ਗੱਡੀਆਂ ਭਰ ਕੇ ਲਗਾਇਆ ਸੀ।
ਬਾਬਾ ਜੀ, ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ?
ਹਾਂ, ਉਹ ਪਤਾ ਨਹੀਂ ਉਹਨਾਂ 'ਚ ਕਿਸੇ ਦੇ ਲੱਗੀ ਹੋਣੀ ਆ, ਉਹ ਪਿਸਟਲ ਖੋਹਦਿਆਂ ਤੇ।
ਤੇ ਠੀਕ ਹੈ ਜੀ।
ਤੇ
ਤੇ ਜਿਹੜੇ ਆਪਣੇ ਨਿਹੰਗ ਆ, ਉਹ ਕਿੰਨੇ ਜ਼ਖਮੀ ਹੋਏ ਜੀ?
ਤਿੰਨ ਸਿੰਘ, ਤਿੰਨ ਸਿੰਘ ਆ ਗਏ।
ਤਿੰਨ ਸਿੰਘ ਨਿਹੰਗ। ਕਾਰਨ ਮਤਲਬ ਇਹ ਲੜਾਈ ਹੋਣ ਦਾ ਕਾਰਨ ਕੀ ਹੋਇਆ ਸਾਹਮਣੇ ਉੱਥੇ?
ਕਾਰਨ ਪਿੰਡ ਦੇ ਇਹਨਾਂ ਦਾ ਗੁਰਦੁਆਰਾ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ। ਅੱਗੇ ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ, ਪਿੰਡ ਦੀ ਪੰਚਾਇਤ ਨੇ ਵੀ, ਸਾਰੇ ਜ਼ਿੰਮੇਵਾਰ ਸਰੀਰਾਂ ਨੇ ਫੈਸਲਾ ਹੋ ਚੁੱਕਾ, ਪਰ ਉਸ ਗੱਲ ਨੂੰ ਫਿਰ ਜ਼ਿਆਦਾ ਉਭਾਰ ਰਹੇ ਸੀ। ਹੋਰ ਜਥੇਬੰਦੀਆਂ ਕੋ ਕਦੀ ਐ ਕੋਈ ਕਰਦਾ, ਸਾਡੇ ਕੋਲ ਗਏ ਉੱਥੇ ਹੁਸ਼ਿਆਰਪੁਰ। ਤੇ ਮੈਂ ਕਿਹਾ ਚੱਲ ਤੁਸੀਂ, ਮੈਂ ਕਿਹਾ ਫੈਸਲਾ ਤੁਹਾਡਾ ਹੋ ਗਿਆ ਹੈ ਨਾ, ਤੁਸੀਂ ਸਾਰਾ ਕੁਛ ਤੁਹਾਡਾ ਲਿਖ ਲਿਖਾਈਆ ਹੋ ਗਿਆ ਆ, ਵੀ ਤੁਸੀਂ ਰਹਿਣ ਦਿਓ, ਸ਼ਾਂਤੀ ਰੱਖੋ। ਪਰ ਨਹੀਂ, ਉੱਥੇ ਵੀ ਸਾਡੇ ਕੋਲ ਹਥਿਆਰ ਹਥੂਰ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ। ਔਰ ਇੱਥੇ ਅਸੀਂ ਕਿਹਾ ਵੀ ਥੋੜ੍ਹੇ ਪੀਸਫੁਲੀ ਥੋੜ੍ਹੇ ਬੰਦੇ ਆ ਜਿਓ, ਇਹ ਗੱਡੀਆਂ ਭਰ ਕੇ ਹਥਿਆਰ ਹਥੂਰ ਲੈ ਕੇ ਆ ਗਏ। ਤੇ ਉੱਥੇ ਗੱਲਬਾਤ ਹੀ ਹਲੇ ਸ਼ੁਰੂ ਹੋਈ ਸੀ, ਜਾਨੂੰ ਇਹ ਸਿੰਘਾਂ ਦੇ ਗਲ ਪੈ ਗਏ। ਇੱਕ ਦੇ ਪਿੱਠ ਵਿੱਚ ਛੁਰਾ ਮਾਰ ਦਿੱਤਾ, ਇੱਕ ਦੇ ਕੰਨ ਵਿੱਚ ਹੀ ਲੰਘਾ ਦਿੱਤਾ ਜੀ, ਇੱਕ ਦੇ ਹੱਥ ਵਿੱਚ ਹੀ ਲੰਘਾ ਦਿੱਤਾ ਜੀ।
ਤੇ ਬਾਬਾ ਜੀ, ਜਿਹੜਾ ਪਿਸਟਲ ਆ ਜੋ ਪੁਲਿਸ ਨੂੰ ਤੁਸੀਂ ਫੜਾਇਆ, ਪਤਾ ਲੱਗਾ ਕੋਈ ਆਪ- ਦੋ ਨੰਬਰ ਦਾ ਕਿ ਲਾਇਸੈਂਸ ਸੀ?
ਦੋ ਨੰਬਰ ਦਾ ਹੋਊਗਾ ਜੀ, ਉੱਤੇ ਕੋਈ ਨੰਬਰ ਨੰਬਰ ਤਾਂ ਸਾਨੂੰ ਦੱਸਿਆ ਨਹੀਂ ਜੀ।
ਅੱਛਾ ਜੀ।
ਬਾਬਾ, ਜਿਨ੍ਹਾਂ ਨੂੰ ਹਮਲਾ ਕੀਤਾ, ਕੋਈ ਪਿੰਡ ਪਿੰਡ ਦੇ ਰਹਿਣ ਵਾਲੇ ਕਿ ਬਾਹਰੋਂ ਆਏ ਸੀ?
ਉਹ ਉਹ ਬਾਹਰੋਂ ਆ ਕੇ ਪਿੰਡ 'ਚ ਰਹੇ ਆ, ਸਾਰੇ ਪਿੰਡ ਉਹਨਾਂ ਦੇ ਖਿਲਾਫ ਆ।
ਜਿਹੜੇ ਜਿਹੜੇ ਮੁੰ-
ਮੈਂਬਰ ਪ- ਜਿਹੜੀ ਪੰਚਾਇਤ ਆ ਉਹ ਵੀ ਉਹਨਾਂ ਦੇ ਖਿਲਾਫ ਆ, ਕਿਉਂਕਿ ਪਿੰਡ ਵਿੱਚ ਵੀ ਉਹ ਮਾਹੌਲ ਖਰਾਬ ਰੱਖਦੇ ਆ।
ਤੇ ਬਾਬਾ ਜੀ, ਜਿਹੜੇ ਆਪਣੇ ਨਿਹੰਗ ਸਿੰਘ ਜ਼ਖਮੀ ਉਹਨਾਂ ਨੂੰ ਉਹਨਾਂ ਦਾ ਨਾਮ ਪਤਾ ਕੀ ਹੈ, ਕੀ ਨਾਮ ਉਹਨਾਂ ਦਾ ਜੀ?
ਹਾਂਜੀ,
ਤਿੰਨਾਂ ਦੇ ਨਾਂ ਦੱਸ ਦਿਓ।
ਮਹਾਂਕਾਲ ਮਲਕੀਤ ਸਿੰਘ ਹੈ ਜੀ ਇੱਕ ਦਾ ਨਾਂ, ਮਹਾਂ ਮਹਾਂਪੁਰਖਾਂ ਦਾ ਨਾਂ ਜਿਹੜਾ, ਤੇ ਬਾਕੀ ਫੌਜ ਦੇ ਨਾਂ ਆ ਜੀ। ਕੀ ਹੈ ਜੀ? ਰਣਜੀਤ ਸਿੰਘ ਹੈ ਜੀ, ਨਿਹੰਗ ਸਿੰਘ ਫੌਜ। ਦੂਜੀ ਫੌਜ ਕੌਣ ਆ? ਪਰਮ ਸਿੰਘ। ਆਹ ਦੇਖੋ ਸਾਹਮਣੇ।
ਤੇ ਉਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਬਹੁਤ, ਉਹਨਾਂ ਦੀਆਂ ਗੱਡੀਆਂ ਵੀ ਹਾਲੇ ਡੇਰੇ ਖੜੀਆਂ ਸੀ, ਪੁਲਿਸ ਦੇ ਹੈਂਡਓਵਰ ਕਰਤੀਆਂ ਤੇ ਉਹ ਇਨਵੈਸਟੀਗੇਸ਼ਨ
ਅੱਛਾ ਜੀ।
ਬਾਬਾ ਜੀ, ਕੀ ਪਿੰਡ ਪਿੰਡ ਦੇ ਵਿੱਚ ਮੋਹਤਬਰ ਬੰਦੇ, ਕੋਈ ਪੰਚਾਇਤ ਦੇ ਬੰਦੇ ਵਿੱਚ ਬੈਠੇ ਸੀ ਜਦੋਂ?
ਪੁਲਿਸ ਕਰ ਲੂਗੀ। ਹਾਂ, ਬੈਠੇ ਸੀ, ਸਰਪੰਚ ਸਾਹਿਬ ਬੈਠੇ ਸੀ ਵਿੱਚ, ਪਿੰਡ ਗੁਰਦੁਆਰਾ ਕਮੇਟੀ ਦੇ ਪ- ਬੈਠੇ ਸੀਗੇ।
ਅੱਛਾ ਜੀ।
ਬੈਠੇ ਬੈਠੇ ਸਾਰੇ ਲੜ ਗਲ ਪੈ ਗਏ ਸਿੰਘਾਂ ਦੇ। ਆਪਾਂ ਤਾਂ
ਤੇ ਗੋਲੀਆਂ ਤੱਕ ਨੌਬਤ ਆ ਗਈ, ਕੀ ਕਾਰਨ ਰਹਿ ਗਿਆ, ਤੁਹਾਨੂੰ ਕੀ ਲੱਗ ਰਿਹਾ?
ਉਹਦੇ ਅੱਗੇ ਉਹਨੇ ਹਥਿਆਰ ਬੰਦ ਹਥਿਆਰ ਸਿੱਧੇ ਚਲਾਉਣੇ ਸ਼ੁਰੂ ਕਰਤੇ ਜੀ।
ਅੱਛਾ ਜੀ।
ਗੱਲ ਤੇ ਹਾਲੇ ਤਾਂ ਗੱਲ ਹੀ ਸੁਣਦੇ ਸੀ ਅਸੀਂ। ਮੈਂ ਮੰਜੇ ਤੇ ਬੈਠਾ ਸੀ, ਗੱਲ ਸੁਣਦਾ, ਮੈਂ ਸੁਣਾਓ ਕੱਲੀ ਕੱਲੀ, ਪਹਿਲਾਂ ਤੇਰੀ ਗੱਲ ਸੁਣਦੇ ਹਾਂ, ਫਿਰ ਪਿੰਡ ਦੀ ਪੰਚਾਇਤ ਦੀ ਸੁਣਾਂਗੇ, ਫਿਰ ਫਿਰ ਕੋਈ ਫੈਸਲਾ ਕਰਾਂਗੇ। ਅਸੀਂ ਕੋਈ ਕਿਹੜਾ ਫਾਂਸੀ ਟੰਗਣਾ ਸੀ ਕਿਸੇ ਨੂੰ? ਕੋਈ ਗੁਰਮਤਿ ਅਨੁਸਾਰ ਜੇ ਕਿਸੇ ਦੀ ਕੋਈ ਸੇਵਾ ਸੀਗੀ, ਕਿਸੇ ਨੂੰ ਸੁਖਮਨੀ ਸਾਹਿਬ ਦੇ ਪਾਠ ਲਾ ਦਿੰਦੇ, ਕਿਸੇ ਨੂੰ ਗੁਰਦੁਆਰੇ ਜੋ ਝਾੜਾ ਝਾੜੂ ਫੇਰਨੇ ਸੇਵਾ, ਇਹੀ ਸੇਵਾ ਹੁੰਦੀਆਂ ਸਿੱਖ ਧਰਮ 'ਚ ਜੀ। ਅਸੀਂ ਕਿਹੜਾ ਕਿਸੇ ਨੂੰ ਕੋਈ ਫਾਂਸੀ ਟੰਗਣਾ ਸੀਗਾ ਜੀ। ਤੇ ਉਹ ਉੱਠ ਕੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ।
ਬਾਬਾ ਜੀ, ਕੀ ਕੀ ਮੰਗ ਕਰਦੇ ਕਾਰਵਾਈ ਦੀ ਤੁਸੀਂ ਆਪਣਾ?
ਗੁਰੂ ਘਰ ਤੇ ਚੜ੍ਹ ਕੇ ਆਏ ਆ, ਸ਼ਸਤਰ ਲੈ ਕੇ, ਹਥਿਆਰ ਲੈ ਕੇ ਸਾਡੇ ਸਿੰਘਾਂ ਨੂੰ ਫੱਟੜ ਕੀਤਾ।
ਔਰ ਹੋਰ ਵੀ ਜਥੇਬੰਦੀ ਬੰਦੇ ਜਿਹੜੇ ਪੈਂਤੀ ਚਾਲੀ ਬੰਦੇ ਹੋਰ ਲੈ ਕੇ ਆਏ ਆ, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ। ਉਹਨਾਂ ਦੀਆਂ ਗੱਡੀਆਂ ਪੁਲਿਸ ਨੂੰ ਫੜਾਤੀਆਂ, ਕੁਛ ਲੈ ਕੇ ਭੱਜ ਗਏ ਉਹ। ਅਤੇ ਅਸੀਂ ਅਸੀਂ ਰੋਕਦੇ ਰਹੇ ਹਾਂ, ਆਪਣੇ ਸਿੰਘਾਂ ਨੂੰ ਵੀ ਰੋਕਿਆ, ਨਹੀਂ ਤਾਂ ਜ਼ਿਆਦਾ ਨੁਕਸਾਨ ਉਹਨਾਂ ਦਾ ਵੀ ਹੋ ਸਕਦਾ ਸੀ। ਉਹਨੇ ਆਪਣੇ ਸਿੰਘਾਂ ਨੇ ਉਹਨਾਂ ਤੋਂ ਪਿਸਟਲ ਖੋ ਖੋਹਿਆ ਅਤੇ ਉਹਨਾਂ ਨੇ ਦੋ ਫਾਇਰ ਕੀਤੇ, ਤੀਜਾ ਤੀਜਾ ਵੀ ਹੋ ਗਿਆ।
ਬਾਬਾ ਜੀ, ਪੁਲਿਸ ਫਿਰ ਮੌਕੇ ਤੇ ਤੁਸੀਂ ਬੁਲਾਈ ਉੱਥੇ ਜੀ?
ਹਾਂਜੀ, ਅਸੀਂ ਬੁਲਾਈ।
ਆ ਗਈ ਸੀ ਟਾਈਮ ਨਾਲ ਪੁਲਿਸ?
ਪਿੰਡ ਪਿੰਡ ਦੇ ਪਿੰਡ ਦੇ ਲੋਕਾਂ ਨੇ ਬੁਲਾਈ।
ਅੱਛਾ ਜੀ,
ਪਿੰਡ ਦੇ ਪਤਵੰਤੇ ਸੱਜਣ ਵਿੱਚ ਬੈਠੇ ਸੀ ਜੀ।
ਠੀਕ ਹੈ ਜੀ।
ਪਰ ਆਪਾਂ ਪੰਚਾਇਤ ਸੱਦੀ ਹੈ ਤੇ ਲੜਨ ਵਾਸਤੇ ਥੋੜ੍ਹਾ ਸੱਦੀ ਹੈ ਜੀ। ਆਪਾਂ ਤਾਂ ਫੈਸਲਾ ਕਰਨ ਵਾਸਤੇ ਮੈਂ ਹੁਸ਼ਿਆਰਪੁਰੋਂ ਆਇਆ ਤੇ ਬੈਠੋ, ਇਕੱਲੇ ਇਕੱਲੇ ਗੱਲ ਸੁਣੋ। ਤੇ ਆਪ ਜੀ ਸਮਝਦੇ ਆ ਨਾ ਵੀ ਪਹਿਲਾਂ ਤੂੰ ਸੁਣਾ ਜੀ, ਤੂੰ ਤੂੰ ਸਾਡੇ ਕੋਲ ਸ਼ਿਕਾਇਤ ਲੱਗੇ ਆ, ਸਾਡੇ ਕੋਲ ਐਪਲੀਕੇਸ਼ਨ ਲੈ ਕੇ ਉੱਥੇ ਗਏ ਹੁਸ਼ਿਆਰਪੁਰ, ਪਹਿਲਾਂ ਤੂੰ ਆਪਣੀ ਗੱਲ ਦੱਸ, ਫਿਰ ਆਪਾਂ ਪੰਚਾਇਤ ਨੂੰ ਪੁੱਛਾਂਗੇ, ਫਿਰ ਗੁਰਦੁਆਰਾ ਕਮੇਟੀ ਨੂੰ ਪੁੱਛਾਂਗੇ। ਇਕੱਲੇ ਇਕੱਲੇ ਬੰਦੇ ਪੀਸਫੁਲੀ, ਕੋਈ ਬੋਲੋ ਨਾ, ਇੱਕ ਦੂਜੇ ਨੂੰ ਮਾੜਾ ਨਾ ਬੋਲੋ, ਚੁੱਪ ਕਰਕੇ ਤੁਸੀਂ ਗੱਲ ਕਰੋ ਹੈ ਨਾ ਸ਼ਾਂਤੀਪੂਰਵਕ। ਅਸੀਂ ਵਿੱਚ ਬੈਠੇ ਹਾਂ। ਉਹ ਉੱਠ ਕੇ ਬੰਦੇ ਪਹਿਲਾਂ ਤਿਆਰੀ ਕਰਕੇ ਆਏ ਸੀ ਲੜਨੇ ਦੀ।
ਬਾਬਾ ਜੀ, ਜਿਨ੍ਹਾਂ ਦੇ ਗੋਲੀ ਲੱਗੀ ਉਹ ਤੁਹਾਡੇ ਨਾਲ ਦੇ ਸੀਗੇ ਜਾਂ ਕੋਈ?
ਨਹੀਂ, ਉਹੀ ਸੀਗਾ ਜੀ। ਉਹਦਾ ਪਿਸਟਲ ਜਦੋਂ ਸਿੰਘਾਂ ਨੇ ਖੋਹਿਆ ਤੇ ਉਹ ਚੱਲ ਕੇ ਉਹਦੇ ਆਪਣੀ ਲੱਗ ਗਈ।
ਅੱਜ ਕਰੀਬਨ ਛੇ ਵਜੇ ਇੱਕ ਯੰਗ ਮੁੰਡਾ ਫਾਇਰ ਆਰਮ ਇੰਜਰੀ ਨਾਲ ਆਇਆ ਸੀ, ਜਿਹਨੂੰ ਸਰਜਨ ਦੀ ਰਾਏ ਨਾਲ ਪਹਿਲਾਂ ਅ, ਮੁੱਢਲੀ ਸਹਾਇਤਾ ਦੇ ਕੇ ਸਰਜਨ ਦੀ ਰਾਏ ਨਾਲ ਇਹਨੂੰ ਰੈਫਰ ਕਰ ਦਿੱਤਾ ਗਿਆ ਹਾਇਰ ਸੈਂਟਰ।
ਤੇ ਉਸ ਮਾਮਲੇ ਦੇ ਉਹਨਾਂ ਨਾਲ ਦੇ ਹੋਰ ਐਂਟੀ ਪਾਰਟੀ ਵੀ ਆਈ ਸੀ?
ਸੁਣਿਆ ਗਿਆ ਕਿ ਅ, ਉਹਨਾਂ ਦੇ ਜਿਹੜੇ ਆਪੋਜ਼ਿਟ ਤਿੰਨ ਬੰਦੇ ਸੀ, ਉਹ ਉਹ, ਅ, ਲੱਗ ਰਿਹਾ ਕਿ ਮੈਨੂੰ ਉਹ ਮੇਰੇ ਕੋਲ ਆਏ ਨੇ ਤੇ ਉਹਨਾਂ ਦੇ ਵੀ ਮੁੱਢ ਇਲਾਜ ਮੁੱਢਲੀ ਇਲਾਜ ਕਰਕੇ ਉਹਨਾਂ ਦੀ ਮਰਜ਼ੀ ਮੁਤਾਬਕ ਸਿਵਲ ਹਸਪਤਾਲ ਨਵਾਂ ਸ਼ਹਿਰ ਰੈਫਰ ਕਰ ਦਿੱਤਾ ਗਿਆ।
ਦੱਸੋ, ਜਿਹੜੇ ਨਵਾਂ ਸ਼ਹਿਰ ਰੈਫਰ ਕੀਤੇ ਉਹਨਾਂ ਦੀ ਕਿੰਨੀ ਕੁ ਸੱਟ ਲੱਗਦੀ ਸੀ ਉਹਨਾਂ ਦੀ?
ਉਹਨਾਂ ਦੇ ਅ, ਸੀਗੀ ਕੁਛ, ਇੱਕ ਦੇ ਸੱਟ ਕਾਫੀ ਸੀਗੀ ਤੇ ਉਹ ਅੰਡਰ ਸਰਜੀਕਲ ਓਪੀਨੀਅਨ ਰੱਖਿਆ ਸੀਗਾ, ਬਟ ਉਹ ਕਹਿੰਦੇ ਅਸੀਂ ਦਾਖਲ ਨਹੀਂ ਹੋਣਾ, ਅਸੀਂ ਨਵਾਂ ਸ਼ਹਿਰ ਇਲਾਜ ਕਰਾਉਣਾ।
ਤੇ ਜਿਹਦੇ ਜਿਹੜੇ ਗੋਲੀ ਲੱਗੀ ਪਰਿਵਾਰ ਦੇ, ਉਹ ਕਿੰਨੇ ਮੈਂਬਰ ਸੀ?
ਉਹ ਇੱਕੋ ਹੀ ਮੁੰਡਾ ਸੀਗਾ ਜੀ,
ਹਾਂ, ਕਿੱਥੇ ਲੱਗਦਾ ਗੋਲੀ ਲੱਗੀ ਹੈ ਜੀ?
ਸਰੀਰ ਦੇ ਪਿਛਲੇ ਪਾਸੇ ਲੱਗੀ।
ਅੱਛਾ, ਕਿੱਦਾਂ ਕੰਡੀਸ਼ਨ ਕਿੱਦਾਂ ਲੱਗਦੀ ਸੀ?
ਉਸ ਵੇਲੇ ਸਟੇਬਲ ਸੀ ਤੇ ਮੈਂ ਫਸਟ ਏਡ ਦੇ ਕੇ ਉਹਨੂੰ ਮੈਂ ਜਿੰਨੀ ਜਲਦੀ ਹੋ ਸਕਦਾ ਸੀਗਾ ਰੈਫਰ ਕਰ ਦਿੱਤਾ ਤਾਂ ਕਿ ਜਾਨ ਬਚਾਈ ਜਾ ਸਕੇ।
ਤੇ ਜਿਹੜੇ ਤਿੰਨ ਜਣੇ ਸੀ ਉਹਨਾਂ ਚੋਂ ਕੋਈ ਸੀਰੀਅਸ?
ਉਹਨਾਂ ਚੋਂ ਠੀਕ ਸੀਗੇ, ਸੀਰੀਅਸ ਨਹੀਂ ਕਹਿ ਸਕਦੇ, ਬਟ ਸਰ ਰਾਏ ਲੈਣ ਦੀ ਲੋੜ ਸੀ।